ਅਕਾਲੀ ਦਲ ਨੇ ਲੰਬਾ ਸਮਾਂ ਰਾਜ ਕੀਤਾ ਪੰਜਾਬ ਤੇ। ਪੰਜਾਬ ਦੇ ਲੋਕ ਅਕਾਲੀ ਦਲ ਦੀ ਕਾਰਗੁਜ਼ਾਰੀ ਨੂੰ ਚੰਗੀ ਤਰ੍ਹਾਂ ਵੇਖਦੇ ਆ। ਇਹ ਉਹੀ ਹਲਕਾ ਨਿਹਾਲ ਸਿੰਘ ਵਾਲਾ, ਜਿਹਦੇ ਵਿੱਚ ਅੱਜ ਸੜਕਾਂ ਬਣ ਰਹੀਆਂ ਨੇ ਨਵੀਆਂ ਔਰ ਪ- ਨਹਿਰੀ ਪਾਣੀ ਆ ਰਿਹਾ, ਸੂਏ ਬਣ ਰਹੇ ਆ, ਕੱਸੀਆਂ ਬਣ ਰਹੀਆਂ, ਖਾਲ ਬਣ ਰਹੇ ਆ, ਪਾਈਪ ਆ ਰਹੇ ਆ, ਜਦ ਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ ਪਾਰਟੀ ਦੀ ਲੰਬਾ ਸਮਾਂ ਸਰਕਾਰ ਰਹੀ ਆ। ਇਹ ਜੇ ਕੰਮ ਕਰ ਰਿਹਾ ਤਾਂ ਉਹ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਕਰ ਰਹੇ ਨੇ। ਇਹ ਜਿੰਨੀਆਂ ਮਰਜ਼ੀ ਰੈਲੀਆਂ ਕਰੀ ਜਾਣ, ਇਹਨਾਂ ਦੀਆਂ ਰੈਲੀਆਂ ਦਾ ਕੋਈ ਅਸਰ ਨਹੀਂ, ਕਿਉਂਕਿ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਵੀ ਬੜਾ ਵੇਖਿਆ, ਕਾਂਗਰਸ ਨੂੰ ਵੀ ਵੇਖਿਆ ਤੇ ਹੁਣ ਆਮ ਆਦਮੀ ਪਾਰਟੀ ਨੂੰ ਵੀ ਵੇਖ ਰਹੇ ਆ। ਬਾਕੀ ਜਿਹੜੀ ਗੱਲ ਨਿਹਾਲ ਸਿੰਘ ਵਾਲੇ ਰੈਲੀਆਂ ਦੀ ਗੱਲ, ਜਿਹੜਾ ਨਿਹਾਲ ਸਿੰਘ ਵਾਲੇ ਦਾ ਸਾਡਾ ਮੋਗੇ ਦਾ ਏਰੀਆ, ਇਹ ਆਲ ਪੰਜਾਬ ਦਾ ਬਿਲਕੁਲ ਕੇਂਦਰ ਬਿੰਦੂ ਆ, ਸੈਂਟਰ, ਜਿਹੜਾ ਜਿਹੜਾ ਹਲਕਾ ਨਿਹਾਲ ਸਿੰਘ ਵਾਲਾ ਦਾ ਪਿੰਡ ਆ ਕਿਲੀ ਚਾਲਾ, ਤੇ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਉੱਥੇ ਅ, ਰੈਲੀਆਂ ਕਰਦੀਆਂ ਨੇ। ਤੇ ਅਸੀਂ ਵੀ ਆਮ ਆਦਮੀ ਪਾਰਟੀ ਵੱਲੋਂ ਅ, ਸੋਲਾਂ ਫਰਵਰੀ ਨੂੰ ਇਸੇ ਸਥਾਨ ਤੇ ਕਿਲੀ ਚਾਲਾਂ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ ਔਰ ਅਸੀਂ ਪੰਜਾਬ ਸਰਕਾਰ ਦੇ ਜੋ ਪ੍ਰਾਪਤੀਆਂ ਨੇ, ਉਸ ਰੈਲੀ ਦੇ ਵਿੱਚ ਅ, ਸਾਰੇ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੇ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਨੇ, ਉਹਨਾਂ ਨੂੰ ਅਸੀਂ ਇਹ ਸਾਰਾ ਦੱਸਾਂਗੇ ਕਿ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ ਤੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਸਰਦਾਰ ਭਗਵੰਤ ਭਗਵੰਤ ਸਿੰਘ ਜੀ ਮਾਨ ਇਹਨਾਂ ਦੀ ਅਗਵਾਈ ਦੇ ਵਿੱਚ ਕੀ ਕਰ ਰਹੀ ਹੈ। ਦੇਖੋ ਜੀ, ਲੋਕ ਬਹੁਤ ਸਿਆਣੇ ਆ। ਪਹਿਲਾਂ ਹੋਰ ਗੱਲਾਂ ਸੀ, ਪਹਿਲਾਂ ਲੋਕ ਪਾਰਟੀਆਂ ਨਾਲ ਖੜੇ ਰਹਿੰਦੇ ਸੀ ਜਾਂ ਲੀਡਰ ਨਾਲ ਖੜਦੇ ਸੀ, ਹੁਣ ਲੋਕ ਕੰਮਾਂ ਨਾਲ ਖੜਦੇ ਨੇ। ਜਿਹੜੀ ਪਾਰਟੀ, ਜਿਹੜਾ ਲੀਡਰ ਕੰਮ ਕਰਦਾ, ਲੋਕ ਉਹਦੇ ਨਾਲ ਉਹਦਾ ਸਾਥ ਦਿੰਦੇ ਨੇ, ਉਹਦੇ ਨਾਲ ਖੜਦੇ ਨੇ ਤੇ ਜਿਹੜੇ ਸਿਰਫ ਗੱਲਾਂ ਕਰਦੇ ਨੇ, ਉਹਨਾਂ ਦਾ ਸਾਥ ਨਹੀਂ ਦਿੰਦੇ ਲੋਕ। ਹੁਣ ਲੋਕ ਸਿਆਣੇ ਹੋ ਚੁੱਕੇ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ।
ਜਿਵੇਂ।